कंटेंट क्रिएशन के लैपटॉप स्टूडेंट्स के लिए यहाँ पर सबसे बढ़िया लैपटॉप्स Lenovo के स्टोर पे मिलते हैं।
ਅਪਗ੍ਰੇਡਡ ਟੈਕਨੋਲੋਜੀ ਤੁਹਾਨੂੰ ਤੁਹਾਡੇ ਹੀ ਸ਼ਹਿਰ ਵਿੱਚ without wasting time to other cities ਤੁਹਾਨੂੰ ਆਰਾਮ ਨਾਲ ਮਿਲ ਜਾਏਗੀ।
ज़्यादा देर तक गेमिंग कर रहे हैं, उनको कम स्ट्रेस हो और उस स्ट्रेस कम होने की वजह से वो लंबा टाइम काम भी कर सकते हैं, गेमिंग भी कर सकते
ਸਿਟੀ 'ਚ ਲੇਟੈਸਟ ਟੈਕਨੋਲੋਜੀ ਲੈ ਕੇ ਆਏ ਹੋ, ਇਹਦੇ ਨਾਲ ਮੈਨੂੰ ਪੂਰੀ ਆਸ ਹੈ ਕਿ ਸਟੂਡੈਂਟਸ ਨੂੰ, ਸਾਰੇ ਈਵਨ ਕਿ ਸਿਟੀਜ਼ਨਸ ਨੂੰ ਕਾਫੀ ਫਾਇਦਾ ਹੋਏਗਾ। ਟੈਕਨੋਲੋਜੀ ਲੈ ਕੇ ਆਏ ਹਾਂ, ਇਹਦੇ ਨਾਲ 100% ਹੈ ਕਿ ਜਿਹੜੇ ਸਟੂਡੈਂਟਸ ਇੱਥੋਂ ਖਰੀਦਦਾਰੀ ਕਰਨਗੇ, ਉਹਨਾਂ ਨੂੰ ਨਵੀਂ ਟੈਕਨੋਲੋਜੀ ਮਿਲੇਗੀ।
ਸਟੂਡੈਂਟ ਨੇ, ਚਾਹੇ ਗੇਮਰਸ ਨੇ, ਚਾਹੇ ਹਾਊਸਕੀਪਿੰਗ ਵਾਲੇ ਨੇ, ਕੁਝ ਜਿਹੜੇ ਘਰਾਂ ਦੇ ਵਿੱਚ ਜਿਨ੍ਹਾਂ ਨੂੰ ਰਿਕੁਆਇਰਡ ਹੈ ਜਾਂ ਕਾਰਪੋਰੇਟਸ ਨੇ। ਸੋ ਮੇਨ ਥਿੰਗ ਹੈ display, product the availability and genuineness of the company brand on store. So product ਇੱਥੇ ਸਾਰਿਆਂ ਵਾਸਤੇ ਡਿਸਪਲੇ ਤੇ ਲੈ ਕੇ ਆਈਏ ਕਿ ਹਰ ਬੰਦਾ ਆਵੇ, ਪਿਕ ਐਂਡ ਚੂਜ਼ ਕਰੇ, ਡਿਸਪਲੇ ਤੇ ਲੱਗਾ ਹੋਇਆ, ਟੱਚ ਐਂਡ ਫੀਲ ਕਰੇ ਤੇ ਲੈ ਕੇ ਜਾਵੇ।
हैं। इसका लैग बहुत कम है, सो that उसमें वो रियल टाइम गेमिंग एक्सपीरियंस कर सके। इसमें इंटेल और AMD दोनों में हमारे प्रोडक्ट्स अवेलेबल हैं।
ਡੈਮੋ ਤੁਸੀਂ ਮਿਲ ਸਕਦੀ ਜਿਹੜੀ ਕਿ ਤੁਸੀਂ ਅੱਗੇ ਇੰਟਰਨੈਟ ਤੇ ਦੇਖਦੇ ਸੀ, ਉਹ ਡੈਮੋ ਇੱਥੇ ਅਵੇਲੇਬਲ ਹੈ। ਗੇਮਿੰਗ ਦੇ ਵਿੱਚ ਤਾਂ ਵੈਸੇ ਜੋ ਹੈ ਬਹੁਤ ਵਧੀਆ ਇਹਨਾਂ ਦਾ ਰਿਸਪੌਂਸ ਚੱਲ ਰਿਹਾ।
ਇਹ ਤਾਂ ਆਉਣ ਵਾਲੇ ਜਿਹੜੇ ਬਿਜ਼ਨੈਸਸ ਨੇ ਨਾ, ਉਹਨਾਂ ਦੀ ਫਾਊਂਡੇਸ਼ਨ ਹੈ। ਇਹ ਅੱਜ ਗੇਮਿੰਗ ਸਟੋਰ ਜਿਹੜਾ ਖੋਲ੍ਹਿਆ ਨਾ, ਇਹ ਤਾਂ ਚਲੋ ਇੱਕ ਬਹੁਤ ਮੁਬਾਰਕਬਾਦ ਵਾਲੀ ਗੱਲ ਹੈਗੀ ਹੈਗੀ ਆ। ਸਭ ਤੋਂ ਵੱਡਾ ਨਾਂ ਹੋਊ IT 'ਚ, ਇਲੈਕਟ੍ਰੋਨਿਕਸ, ਗੇਮਿੰਗਸ ਔਰ ਜਿੰਨੀਆਂ ਰਿਲੇਟਡ ਫੀਲਡਸ।
ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤਾਂ ਪਹੁੰਚੇ ਹਾਂ ਲੁਧਿਆਣਾ ਕੋਚਰ ਮਾਰਕੀਟ ਦੇ ਵਿੱਚ, ਇੱਕ ਸਟੋਰ ਦੀ ਜਿਹੜੀ ਹੈ ਓਪਨਿੰਗ ਕੀਤੀ ਗਈ ਹੈ। ਸੋ ਗੱਲਬਾਤ ਕਰਾਂਗੇ, ਸਟੋਰ ਦਾ ਨਾਮ ਵੀ ਜਾਣਾਂਗੇ ਕਿ ਕੀ ਨਾਮ ਹੈ, ਉਸ ਤੋਂ ਬਾਅਦ ਸਟੋਰ ਦੇ ਵਿੱਚੋਂ ਕੀ ਚੀਜ਼ਾਂ ਜਿਹੜੀਆਂ ਮਿਲ ਸਕਦੀਆਂ ਨੇ। ਦੱਸ ਦਈਏ ਕਿ ਮੌਕੇ ਤੇ ਸਪੋਰਟ ਤੇ ਪਹੁੰਚ ਚੁੱਕੇ ਨੇ ADC D doctor Harjinder ਜੀ ਵੀ ਮੌਕੇ ਤੇ ਪਹੁੰਚੇ ਨੇ ਓਪਨਿੰਗ ਦੇ ਵਿੱਚ। ਸਭ ਤੋਂ ਪਹਿਲਾਂ ਉਹਨਾਂ ਨੇ ਜਾਣਦੇ ਹਾਂ ਤੇ ਮੁਬਾਰਕਾਂ ਲੈਂਦੇ ਹਾਂ। ਸਤਿ ਸ਼੍ਰੀ ਅਕਾਲ।
ਦੇਖੋ ਜੀ, ਤੁਹਾਡੇ ਮਾਧਿਅਮ ਰਾਹੀਂ ਮੈਂ ਆਪਣੇ ਲੁਧਿਆਣਾ ਵਾਸੀਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਇਹ ਅੱਜ ਸਟੋਰ ਓਪਨ ਹੋਇਆ, ਸਾਰਿਆਂ ਲਈ ਇੱਕ ਖੁਸ਼ੀ ਵਾਲੀ ਗੱਲ ਹੈ। ਅਪਗ੍ਰੇਡਡ ਟੈਕਨੋਲੋਜੀ ਤੁਹਾਨੂੰ ਤੁਹਾਡੇ ਹੀ ਸ਼ਹਿਰ ਵਿੱਚ without wasting time to other cities ਤੁਹਾਨੂੰ ਆਰਾਮ ਨਾਲ ਮਿਲ ਜਾਏਗੀ। ਇਹਦੇ ਨਾਲ ਜਿੰਨੇ ਵੀ ਆਪਣੇ ਸ਼ੋਰੂਮ ਦੇ ਮਾਲਕ ਨੇ ਜਾਂ ਇਹਨਾਂ ਦੇ ਟੀਮ ਮੈਂਬਰਸ ਨੇ, ਸਾਰਿਆਂ ਨੂੰ ਮੈਂ ਮੁਬਾਰਕਾਂ ਦਿੰਦਾ ਕਿ ਤੁਸੀਂ ਸਿਟੀ 'ਚ ਲੇਟੈਸਟ ਟੈਕਨੋਲੋਜੀ ਲੈ ਕੇ ਆਏ ਹੋ। ਇਹਦੇ ਨਾਲ ਮੈਨੂੰ ਪੂਰੀ ਆਸ ਹੈ ਕਿ ਸਟੂਡੈਂਟਸ ਨੂੰ, ਸਾਰੇ ਈਵਨ ਕਿ ਸਿਟੀਜ਼ਨਸ ਨੂੰ ਕਾਫੀ ਫਾਇਦਾ ਹੋਏਗਾ।
ਤੇ ਸਰ, ਕਿੱਦਾਂ ਸਟੂਡੈਂਟਸ ਜਿਹੜੇ ਨੇ ਉਹਨਾਂ ਨੂੰ ਇੱਥੇ ਨੌਲੇਜ ਵੀ ਦਿੱਤੀ ਜਾਊਗੀ, ਕੋਈ ਸਿਖਾਇਆ ਵੀ ਜਾਊਗਾ?
ਦੇਖੋ ਜੀ, ਅੱਜ ਕੱਲ੍ਹ ਜਿਹੜਾ ਜ਼ਮਾਨਾ ਉਹ IT technology the he age ਹੈ, ਇਹੀ ਜਨਰੇਸ਼ਨ ਦੀ ਏਜ ਹੈ। ਇਸ ਕਰਕੇ ਹਰ ਇੱਕ ਚੀਜ਼ ਇੱਥੋਂ ਹੀ ਸਿੱਖਣ ਦੀ ਸ਼ੁਰੂ ਹੁੰਦੀ ਹੈ ਤੇ ਇੱਥੇ ਹੀ ਖਤਮ ਹੁੰਦੀ ਹੈ। ਮੈਂ ਕਹਾਂਗਾ ਕਿ ਇਹ ਜਿਹੜੀ ਅਸੀਂ ਟੈਕਨੋਲੋਜੀ ਲੈ ਕੇ ਆਏ ਹਾਂ, ਇਹਦੇ ਨਾਲ 100% ਹੈ ਕਿ ਜਿਹੜੇ ਸਟੂਡੈਂਟਸ ਇੱਥੋਂ ਖਰੀਦਦਾਰੀ ਕਰਨਗੇ, ਉਹਨਾਂ ਨੂੰ ਨਵੀਂ ਟੈਕਨੋਲੋਜੀ ਮਿਲੇਗੀ। ਕਈ ਕਿਤੇ ਚੀਜ਼ਾਂ ਹੁੰਦੀਆਂ ਜਿਹੜੀਆਂ ਅੱਜ ਕੱਲ੍ਹ ਲੇਟੈਸਟ ਆਰਟੀਫਿਸ਼ੀਅਲ ਇੰਟੈਲੀਜੈਂਸ ਆ ਰਿਹਾ ਜਾਂ ਮਸ਼ੀਨ ਲਰਨਿੰਗ ਆ ਰਹੀ ਹੈ, ਉਹ ਸਾਰੀਆਂ ਚੀਜ਼ਾਂ 'ਚ ਟੈਕਨੋਲੋਜੀ ਜਿਹੜੀ ਹੈ ਹੈਲਪ ਕਰੇਗੀ ਉਹਨਾਂ ਨੂੰ।
ਬਿਲਕੁਲ। ਸੋ ਹੁਣ ਦੁਕਾਨ ਦੇ ਜਿਹੜੇ ਓਨਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਸਟੋਰ ਤੋਂ ਉਪਲਬਧ ਹੋ ਸਕਦੀਆਂ ਨੇ ਜਿਹੜੇ ਨੌਜਵਾਨਾਂ ਵਾਸਤੇ ਜਾਂ ਅੱਜ ਦੀ ਜਿਹੜੀ ਟੈਕਨੋਲੋਜੀ ਹੈ ਉਹਨਾਂ ਵਾਸਤੇ, ਉਹਨਾਂ ਲੋਕਾਂ ਵਾਸਤੇ। ਨਮਸਕਾਰ ਜੀ।
ਨਮਸਕਾਰ ਜੀ।
ਸਭ ਤੋਂ ਪਹਿਲਾਂ ਸਰ, ਸਟੋਰ ਦਾ ਨਾਮ ਕੀ ਹੈ, ਕੀ ਐਡਰੈਸ ਹੈ?
ਸਟੋਰ ਅਸੀਂ ਪ੍ਰੀਮੀਅਰ ਕੰਪਿਊਟਰਸ ਔਰ Premier laptop point ਦੇ ਨਾਮ ਦੇ ਹੇਠ ਅਲੱਗ-ਅਲੱਗ ਬ੍ਰਾਂਡਸ ਦੇ ਐਕਸਕਲੂਸਿਵ ਸਟੋਰਸ ਲੈ ਕੇ ਆਲਰੇਡੀ ਪਿਛਲੇ 20 ਸਾਲ ਤੋਂ Ludhiana ਵਾਸੀਆਂ ਦੀ ਸੇਵਾ ਦੇ ਵਿੱਚ ਆ। ਔਰ ਇਹ Lenovo the hybrid store, one of the best and first store in north side category, ਇਹ ਅਸੀਂ ਲੈ ਕੇ ਆਏ ਹਾਂ Ludhiana ਦੇ ਵਿੱਚ। ਔਰ ਇਹਦੇ ਵਿੱਚ under one roof everything will be provided to our customers, ਚਾਹੇ ਉਹ ਸਟੂਡੈਂਟ ਨੇ, ਚਾਹੇ ਗੇਮਰਸ ਨੇ, ਚਾਹੇ ਹਾਊਸਕੀਪਿੰਗ ਵਾਲੇ ਨੇ, ਕੁਝ ਜਿਹੜੇ ਨਾ ਘਰਾਂ ਦੇ ਵਿੱਚ ਜਿਨ੍ਹਾਂ ਨੂੰ ਰਿਕੁਆਇਰਡ ਹੈ ਜਾਂ ਕਾਰਪੋਰੇਟਸ ਨੇ। ਤਾਂ ਇਹਨੂੰ ਹਾਈਬ੍ਰਿਡ ਸਟੋਰ ਦਾ ਨਾਮ ਦਿੱਤਾ ਗਿਆ ਹੈ, ਜਿੱਥੇ ਨਾਰਮਲ ਪੀਸੀ ਤੋਂ ਲੈ ਕੇ ਹਾਈ ਐਂਡ ਪੀਸੀ ਤੱਕ ਸਾਰੇ ਦੇ ਸਾਰੇ under one roof on display available.
ਬਿਲਕੁਲ, ਕਿਸ ਮਾਰਕੀਟ ਦੇ ਵਿੱਚ ਇਹ ਸਟੋਰ ਜਿਹੜਾ ਹੈ?
ਇਹ Ludhiana ਦਾ ਗੜ੍ਹ ਕੋਚਰ ਮਾਰਕੀਟ, ਜਿਹਨੂੰ ਅਸੀਂ ਹੁਣ IT ਹੱਬ ਦੇ ਨਾਮ ਨਾਲ ਵੀ ਜਾਣਦੇ ਹਾਂ, ਔਰ ਲੁਧਿਆਣੇ ਤੋਂ ਇਲਾਵਾ ਪੰਜਾਬ ਦੇ ਵਿੱਚ ਵੀ IT ਹੱਬ ਦੇ ਨਾਮ ਨਾਲ ਕੋਚਰ ਮਾਰਕੀਟ ਜਾਣਨ ਜਾਣ ਲੱਗ ਪਈ ਹੈ। ਉਹਦੇ ਵਿੱਚ ਅਸੀਂ ਇਹ Lenovo ਦਾ ਐਕਸਕਲੂਸਿਵ ਸਟੋਰ ਲੈ ਕੇ ਆਏ।
ਬਿਲਕੁਲ, ਇੱਥੇ ਜਿਹੜੀਆਂ ਚੀਜ਼ਾਂ ਨੇ, ਕਿਉਂਕਿ ਬਾਹਰ ਸਟੂਡੈਂਟ ਜਿਹੜੇ ਖਰੀਦਦੇ ਨੇ, ਉਹਨਾਂ ਨੂੰ ਖਰੀਦਦਾਰੀ ਦੇ ਵਿੱਚ ਜਿਹੜਾ ਮੁਨਾਫਾ ਜਿਹੜਾ ਪੈਸਿਆਂ ਦਾ ਜਿਹੜੀ ਕਈ ਵਾਰੀ ਕੱਟ ਹੁੰਦਾ ਤੇ ਉਦੋਂ ਨੂੰ ਕਿੱਦਾਂ ਮਤਲਬ ਸਹੂਲਤਾਂ ਇੱਥੋਂ ਪ੍ਰਾਪਤ ਹੋਣਗੀਆਂ?
ਦੇਖੋ, ਜਦੋਂ ਕੋਈ ਪ੍ਰੋਫੈਸ਼ਨ ਵਾਸਤੇ ਜਾਂ ਕੋਈ ਅਸੀਂ ਆਪਣੀ ਸਟੱਡੀ ਕੈਰੀਅਰ ਨੂੰ ਬਿਲਡ ਕਰਨ ਵਾਸਤੇ ਕੋਈ ਪ੍ਰੋਡਕਟ ਖਰੀਦਣਾ ਹੈ, ਅਸੀਂ ਉਹਦੇ ਵਿੱਚ ਆਪਣਾ ਮਨੀ ਜਾਂ ਉਹਦੇ ਵਿੱਚ ਕੰਪਰੋਮਾਈਜ਼ ਨਹੀਂ ਕਰਦੇ, ਕਿਉਂਕਿ ਅਸੀਂ ਉਸ ਚੀਜ਼ ਤੋਂ ਕੁਝ ਸਿੱਖਣਾ, ਗੈਟ ਕਰਕੇ ਤੇ ਫਿਊਚਰ ਵੱਲ ਵਧਣਾ ਹੈ। ਸੋ ਮੇਨ ਥਿੰਗ ਹੈ display, product the availability and genuineness of the company brand on store. So ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਕਸਟਮਰਸ ਨੂੰ, ਵਿਊਅਰਸ ਨੂੰ ਇੱਕੋ ਗੱਲ ਕਵਾਂਗਾ, ਤੁਸੀਂ ਪ੍ਰੋਡਕਟ ਬਾਏ ਕਰਨਾ ਹੈ, come and touch and feel the product over there. Everything is available under one roof.
ਮਤਲਬ ਖਰੀਦਦਾਰੀ ਟਾਈਮ ਦੇ ਵਿੱਚ ਜਿਹੜਾ ਉਹਨਾਂ ਨੂੰ ਕੀ ਡਾਕੂਮੈਂਟਸ ਜਿਹੜੇ ਦੇਣੇ ਹੋਣਗੇ ਲੋਕਾਂ ਨੂੰ?
It depends ਕਿ ਜੇ ਉਹਨਾਂ ਨੇ ਫਾਈਨਾਂਸ ਕਰਾਉਣਾ ਤੇ ਬਜਾਜ ਫਾਈਨਾਂਸ, HDFC finance, IDFC finance, ਸਾਡੇ ਕੋਲ ਸਾਰੇ ਫਾਈਨਾਂਸ ਅਵੇਲੇਬਲਸ ਨੇ। ਕ੍ਰੈਡਿਟ ਕਾਰਡ ਸਾਰੇ ਇੱਥੇ ਵਰਕ ਕਰਦੇ ਨੇ ਔਰ ਜਿਹੜੀਆਂ ਵੀ ਕੰਪਨੀ ਵੱਲੋਂ ਸਕੀਮਾਂ ਕੈਸ਼ਬੈਕ ਦੀਆਂ ਜਾਂ ਕੁਝ ਹੋਰ ਬਾਇਬੈਕ ਸਕੀਮ, ਉਹ ਸਾਰੀਆਂ ਦੇ ਸਾਰੀਆਂ ਇੱਥੇ ਅਵੇਲੇਬਲ ਹੈਗੀਆਂ ਨੇ।
ਪਰ ਸਰ, ਕਈ ਸਟੂਡੈਂਟ ਜਿਹੜੇ ਨੇ ਉਹ ਗਰੀਬ ਤਬਕੇ ਤੋਂ ਉੱਠਦੇ ਨੇ, ਪੜ੍ਹਦੇ ਨੇ, ਪੜ੍ਹਾਈ ਕਰਦੇ ਨੇ ਤੇ ਉਹਨਾਂ ਕੋਲ ਜਿਹੜੀ ਹੈ ਪੇਮੈਂਟ ਨਹੀਂ ਹੁੰਦੀ। ਜੇ ਕਿਸੇ ਕੋਲ ਡਾਊਨ ਪੇਮੈਂਟ ਨਹੀਂ ਹੈਗੀ ਤੇ ਉਹਨਾਂ ਨੂੰ ਜਿਹੜੇ ਲੈਪਟਾਪ ਜਾਂ ਕੰਪਿਊਟਰ ਵਗੈਰਾ ਜਿਹੜਾ ਉਹਨਾਂ ਨੂੰ ਮਿਲ ਸਕਦਾ ਸਟੋਰ?
ਬਿਲਕੁਲ ਮਿਲ ਸਕਦਾ ਜੀ, ਫਾਈਨਾਂਸ ਦੀ ਆਪਸ਼ਨ ਅਵੇਲੇਬਲ ਹੈ। ਔਰ ਈਵਨ Lenovo ਇੱਕ ਪਹਿਲਾ ਇਹੋ ਜਿਹਾ ਬ੍ਰਾਂਡ ਹੈ ਇੰਡੀਆ ਦੇ ਵਿੱਚ ਜਿਹੜਾ 0% ਫਾਈਨਾਂਸ ਅਵੇਲੇਬਲ ਕਰਵਾਉਂਦਾ ਮਾਰਕੀਟ ਦੇ ਵਿੱਚ। ਤੇ ਕੋਈ ਐਸੀ ਗੱਲ ਨਹੀਂ, ਮਨੀ ਮੈਟਰਸ ਨਹੀਂ ਕਰਦੀ। ਜੇ ਡਾਕੂਮੈਂਟਸ ਉਹਨਾਂ ਕੋਲ ਕੋਈ ਉਹਨਾਂ ਦੇ ਪੈਨ ਕਾਰਡ, ITRs ਹੈਗੀਆਂ ਨੇ ਤੇ ਉਹਨਾਂ ਨੂੰ 0% ਫਾਈਨਾਂਸ ਤੇ ਵੀ ਸਟੋਰਸ ਅਵੇਲ ਤੋਂ ਮਿਲਦਾ।
ਬਿਲਕੁਲ, ਸੋ ਦੇਖ ਸਕਦੇ ਹੋ Lenovo ਇੱਕ ਸਟੋਰ ਜਿਹੜਾ ਇੱਥੇ ਬਣਾਇਆ ਗਿਆ ਹੈ, ਜਿਹਦੇ ਵਿੱਚ ਚੀਜ਼ਾਂ ਜਿਹੜੀਆਂ ਖਰੀਦ ਸਕਦੇ ਹੋ। ਜੇ ਮਨੀ ਮੈਟਰਸ ਨਹੀਂ ਕਰਦਾ, ਉਹਨਾਂ ਵੱਲੋਂ ਇਹੀ ਗੱਲ ਕਹੀ ਗਈ ਹੈ ਕਿ ਪੈਸਾ ਨਹੀਂ ਮੈਟਰ ਕਰਦਾ, ਤੁਹਾਡੇ ਕੋਲ ਡਾਕੂਮੈਂਟਸ ਹੈਗੇ ਤੇ ਡਾਕੂਮੈਂਟਸ ਜਮ੍ਹਾਂ ਕਰਾ ਕੇ, ਪ੍ਰੋਵਾਈਡ ਕਰਾ ਕੇ ਇੱਥੋਂ ਜਿਹੜਾ ਤੁਸੀਂ ਚੀਜ਼ ਲੈ ਸਕਦੇ ਹੋ। ਲੈਪਟਾਪ ਵਗੈਰਾ ਜਾਂ ਕੰਪਿਊਟਰ ਵਗੈਰਾ ਜੋ ਵੀ ਚੀਜ਼ਾਂ ਨੇ ਉਹ ਸਟੋਰ ਤੋਂ ਖਰੀਦ ਸਕਦੇ ਹੋ। ਤਾਂ ਅੱਜ ਕੱਲ੍ਹ ਜਿਹੜੀ ਪੜ੍ਹਾਈ ਹੈ, ਜਿਹੜੀ ਟੈਕਨੋਲੋਜੀ ਹੈ, ਉਹ ਆਨਲਾਈਨ ਜ਼ਿਆਦਾ ਹੋ ਚੁੱਕੀ ਹੈ। ਤਾਂ ਇੱਥੇ ਆ ਕੇ ਤੁਸੀਂ ਇਹ ਚੀਜ਼ਾਂ ਖਰੀਦ ਕੇ ਜਿਹੜਾ ਉਹਦੇ ਵਿੱਚੋਂ ਜਿਹੜਾ ਉਹ ਖਰੀਦ ਕੇ ਪੜ੍ਹ ਸਕਦੇ ਹੋ। ਤਾਂ ਬਿਲਕੁਲ ਸਰ, ਕੀ ਕਹਿਣਾ?
ਮੈਂ ਚੇਅਰਮੈਨ ਕੰਪਿਊਟਰ ਐਸੋਸੀਏਸ਼ਨ Ludhiana।
ਇਹ ਸਾਰੇ Ludhiana ਨਿਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਵੀ ਇਹ ਨਾਰਥ ਦਾ ਪਹਿਲਾ ਹਾਈਬ੍ਰਿਡ ਸ਼ੋਰੂਮ ਹੈਗਾ, ਜਿਹਦੇ ਵਿੱਚ ਨਾ ਤਾਂ ਤੁਸੀਂ ਪਰਚੇਜ਼ ਦਾ ਤਾਂ ਜਿਹੜੀ ਗੱਲ ਹੈਗੀ ਹੈ, ਇੱਥੇ ਆ ਕੇ ਤੁਹਾਨੂੰ ਸਭ ਤੋਂ ਡੈਮੋ ਤੁਸੀਂ ਮਿਲ ਸਕਦੀ, ਜਿਹੜੀ ਕਿ ਤੁਸੀਂ ਅੱਗੇ ਇੰਟਰਨੈਟ ਤੇ ਦੇਖਦੇ ਸੀ, ਉਹ ਡੈਮੋ ਇੱਥੇ ਅਵੇਲੇਬਲ ਹੈ। ਸਾਰੀਆਂ ਹਾਈ ਸਕਰੀਨਸ, ਹਾਈ ਐਂਡਸ, ਸਾਰੀਆਂ ਮਸ਼ੀਨਸ ਇੱਥੇ ਅਵੇਲੇਬਲ ਹੈਗੀਆਂ। ਔਰ ਸਭ ਤੋਂ ਵੱਡੀ ਜਿਹੜੀ ਇਹਨਾਂ ਨੇ ਰੱਖਿਆ ਹੈਗਾ ਵੀ ਕਸਟਮਰਸ ਲਈ ਪ੍ਰੋਪਰ ਪੂਰਾ ਜਿਹੜਾ ਹੈਗਾ ਕ੍ਰੈਡਿਟ ਕਾਰਡ ਤੋਂ ਜਾਂ ਫਾਈਨਾਂਸ ਦੀ ਸਕੀਮਸ ਹੈਗੀਆਂ, ਵੀ ਜਿਹੜੇ ਬੰਦੇ ਪਰਚੇਜ਼ ਕਰਨ ਲਈ ਹਿਚਕਚਾਉਂਦੇ ਹੈਗੇ ਵੀ ਅਮਾਉਂਟ ਕੁਛ ਹਾਈ ਐਂਡ ਕੋਸਟਲੀ ਹੁੰਦਾ, ਉਹਨਾਂ ਲਈ ਵੀ ਇਹਨਾਂ ਨੇ ਫੈਸਿਲਿਟੀ ਰੱਖੀ ਹੈਗੀ ਹੈ। ਔਰ ਪੂਰਾ ਸਰਵਿਸ ਸਪੋਰਟ ਹੈ, Lenovo ਨਾਮ ਹੀ ਕਾਫੀ ਹੈ। Thank you.
ਬਿਲਕੁਲ, ਤੁਹਾਡੇ ਵੱਲੋਂ ਜਿਹੜਾ ਕਿਹਾ ਗਿਆ Lenovo ਨਾਮ ਹੀ ਕਾਫੀ ਹੈ, ਇਹ ਨਾਮ ਜਿਹੜਾ ਹੈ ਵਾਕਈ ਕਾਫੀ ਨਜ਼ਰ ਆਊਗਾ ਅੱਗੇ ਆਉਣ ਵਾਲੇ ਸਮੇਂ 'ਚ।
101% ਜੀ, ਬਿਲਕੁਲ ਆਏਗਾ। ਗੇਮਿੰਗ ਦੇ ਵਿੱਚ ਤਾਂ ਵੈਸੇ ਜੋ ਹੈ ਬਹੁਤ ਵਧੀਆ ਇਹਨਾਂ ਦਾ ਰਿਸਪੌਂਸ ਚੱਲ ਰਿਹਾ।
ਬਿਲਕੁਲ, ਸੋ ਦੇਖ ਸਕਦੇ ਹੋ, ਚੇਅਰਮੈਨ ਸਾਹਿਬ ਨਾਲ ਗੱਲ ਕੀਤੀ, ਉਹਨਾਂ ਵੱਲੋਂ ਕਿਹਾ ਗਿਆ ਕਿ Lenovo ਜਿਹੜਾ ਹੈ ਨਾਮ ਹੀ ਕਾਫੀ ਹੈ, ਤਾਂ ਚੀਜ਼ਾਂ ਇੱਥੋਂ ਖਰੀਦੋ ਤੇ ਖਰੀਦ ਕੇ ਬਾਅਦ ਉਸ ਤੋਂ ਬਾਅਦ ਉਹਦਾ ਜਿਹੜਾ ਹੈ ਉਹਦੇ ਵਿੱਚ ਤੁਸੀਂ ਪੜ੍ਹ ਵੀ ਸਕਦੇ ਹੋ, ਕਿਉਂਕਿ ਅੱਜ ਦੇ ਸਟੂਡੈਂਟ ਨੂੰ, ਅੱਜ ਦੇ ਲੋਕ ਜਿਹੜੇ ਨੇ ਉਹ ਆਨਲਾਈਨ ਚੀਜ਼ਾਂ ਜਿਹੜੀਆਂ ਉਹ ਜ਼ਿਆਦਾ ਪਸੰਦ ਕਰਦੇ ਨੇ। ਤਾਂ ਦੱਸ ਦਈਏ ਕਿ ਸਾਡੇ ਨਾਲ ਇਸ ਟਾਈਮ ਜਸਪ੍ਰੀਤ ਥੋਬੀ ਜੀ ਵੀ ਮੌਜੂਦ ਨੇ, ਜਿਹੜੇ ਓਪਨਿੰਗ ਦੇ ਵਿੱਚ ਪਹੁੰਚੇ ਨੇ, ਸਟੋਰ ਦੀ ਓਪਨਿੰਗ ਤੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਿਲਕੁਲ ਸਰ, ਇਸ ਟਾਈਮ ਇੱਥੇ ਪਹੁੰਚੇ ਹੋ ਸਟੋਰ ਦੇ ਵਿੱਚ, ਇੱਕ ਸਟੋਰ ਦੀ ਜਿਹੜੀ ਓਪਨਿੰਗ ਕੀਤੀ ਗਈ ਹੈ ਕੋਚਰ ਮਾਰਕੀਟ ਦੇ ਵਿੱਚ, ਕੀ ਕਹਿਣਾ?
ਇਕੱਲੀ ਓਪਨਿੰਗ ਨਹੀਂ ਹੈ ਜੀ, ਪ੍ਰੀਮੀਅਰ ਕੰਪਿਊਟਰਸ ਦੇ ਜਿਹੜੇ ਦੋ ਸਾਡੇ ਭਰਾ ਥੰਬ ਨੇ, ਗੁਰਪ੍ਰੀਤ ਜੀ ਤੇ ਗਗਨ ਜੀ, ਇਹ ਇੱਕ ਸਟੋਰ ਦੀ ਓਪਨਿੰਗ ਨਹੀਂ ਹੈ, ਇਹ ਤਾਂ ਆਉਣ ਵਾਲੇ ਜਿਹੜੇ ਬਿਜ਼ਨੈਸਸ ਨੇ ਨਾ, ਉਹਨਾਂ ਦੀ ਫਾਊਂਡੇਸ਼ਨ ਹੈ। ਇਹ ਅੱਜ ਗੇਮਿੰਗ ਸਟੋਰ ਜਿਹੜਾ ਖੋਲ੍ਹਿਆ ਨਾ, ਇਹ ਤਾਂ ਚਲੋ ਇੱਕ ਬਹੁਤ ਮੁਬਾਰਕਬਾਦ ਵਾਲੀ ਗੱਲ ਹੈਗੀ ਹੈਗੀ ਆ। ਇਹ ਲੁਧਿਆਣੇ ਤੋਂ ਇਲਾਵਾ ਹੋਰ ਬੜੇ ਖੁੱਲ੍ਹਣੇ ਨੇ ਪ੍ਰੀਮੀਅਰ ਕੰਪਿਊਟਰਸ ਦੇ, ਔਰ ਇਹਨਾਂ ਸਾਡੇ ਵੀਰਾਂ ਦੀ ਮਿਹਨਤ ਨੇ ਅੱਜ ਗੇਮਿੰਗ ਜ਼ੋਨ 'ਚ ਪੈਰ ਰੱਖਿਆ ਦੁਬਾਰਾ। ਅੱਗੇ ਦੇ ਅੱਗੇ ਐਦਾਂ ਹੀ ਫੀਲਡਸ ਵਿੱਚ ਇਹਨਾਂ ਨੇ ਹੋਰ ਕੰਮ ਵਧਾਉਣਾ ਹੈ ਔਰ ਇਹ ਪਬਲਿਕ ਦੀ ਜਿਹੜੀ ਸੇਵਾ ਹੈ, ਤੁਹਾਡੇ ਸਾਰਿਆਂ ਲਈ ਤਾਂ ਭਾਈ ਇਹ ਵਪਾਰ ਹੈ। ਤੁਸੀਂ ਸਾਰੇ ਤਾਂ ਕਹਿੰਦੇ ਹੋ ਨਾ ਵਪਾਰ, ਮੈਂ ਕਹਿੰਦਾ ਵੀ 20 ਸਾਲ ਤੋਂ ਮੈਂ ਤਾਂ ਦੇਖਦਾ ਹੁੰਨਾ ਕਿ ਪ੍ਰੀਮੀਅਰ ਕੰਪਿਊਟਰਸ ਵੱਲੋਂ ਔਰ ਇਹ ਦੋ ਮੇਰੇ ਵੀਰਾਂ ਵੱਲੋਂ ਸਹੀ ਮਾਇਨੇ 'ਚ ਸੇਵਾ ਕੀਤੀ ਜਾ ਰਹੀ। ਸੋ ਇਹ ਬੜੀ ਖੁਸ਼ੀ ਦੀ ਗੱਲ ਹੈ। ਤੁਹਾਡੇ ਲੁਧਿਆਣੇ 'ਚ ਕੋਚਰ ਮਾਰਕੀਟ ਹੈ, ਚਾਹੇ ਅੱਜ 'ਚ ਕੱਲ੍ਹ ਨੂੰ ਹੋਰ ਵੀ ਕਿਤੇ ਖੁੱਲ੍ਹ ਜੂ, ਤੁਹਾਡੇ ਲੁਧਿਆਣੇ 'ਚ ਜਦੋਂ ਇਹੋ ਜਿਹੇ ਸਟੋਰ 'ਚ ਖੁੱਲਣਗੇ, ਅੱਗੇ ਆਪਾਂ ਲੋਕਾਂ ਦੇ ਚੰਡੀਗੜ੍ਹੋਂ ਲੈ ਕੇ ਆਈਏ, ਉਹ ਦਿੱਲੀ ਜਾਈਏ, ਉਹ ਸਾਰਾ ਕੁਝ ਤੁਹਾਨੂੰ ਇਹਨਾਂ ਵਰਗੇ ਭਰਾਵਾਂ ਦੀ ਔਰ ਇਹੋ ਜਿਹੇ ਬਿਜ਼ਨਸ ਹਬਸ ਦੀ ਬਦੌਲਤ ਲੁਧਿਆਣੇ 'ਚ ਮਿਲੂਗਾ। ਸੋ ਇਹ ਬੜੀ ਵੱਡੀ ਗੱਲ ਹੈ, ਬਹੁਤ ਵੱਡੀ ਗੱਲ, ਇਹਨਾਂ ਦੀ ਮਿਹਨਤ ਕਮਾਲ। ਪ੍ਰੀਮੀਅਰ ਕੰਪਿਊਟਰਸ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਨਾਂ ਹੋਊ IT 'ਚ, ਇਲੈਕਟ੍ਰੋਨਿਕਸ, ਗੇਮਿੰਗਸ ਔਰ ਜਿੰਨੀਆਂ ਰਿਲੇਟਡ ਫੀਲਡਸ।
ਬਿਲਕੁਲ, ਤਾਂ ਉਹ ਨੌਜਵਾਨਾਂ ਨੂੰ ਕੀ ਹੈ, ਉਹ ਸਟੂਡੈਂਟਸ ਜਿਹੜੇ ਨੇ ਉਹ ਦਿੱਲੀੋਂ ਜਾਂ ਚੰਡੀਗੜ੍ਹੋਂ ਕੰਪਿਊਟਰਸ ਜਿਹੜੇ ਆ ਮੰਗਾਉਂਦੇ ਨੇ, ਉਹਨਾਂ ਨੂੰ ਕੀ ਮੈਸੇਜ ਹੈ?
ਉਹ ਭਾਈ, ਉਹ ਇੱਥੇ ਆਪੇ ਹੀ ਆਉਣ ਲੱਗ ਜਾਣਗੇ। ਉਹ ਜਿੱਥੇ ਚਾਹ ਉੱਥੇ ਰਾਹ, where there is a will, ਕੀ ਕਹਿੰਦੇ ਹੁੰਦੇ ਸੀ, there is a way. ਜਦੋਂ ਐਡੇ ਐਡੇ ਮਲਟੀ ਸਟੋਰੀ ਸ਼ੋਰੂਮ ਖੁੱਲਣ ਲੱਗ ਗਏ ਭਾਈ, ਤੇ ਕਿਸੇ ਨੇ ਦਿੱਲੀ ਕੀ ਕਰਨ, ਕੁਛ ਨਹੀਂ ਕਰਨ ਜਾਣਾ, ਇੱਥੇ ਤੁਹਾਨੂੰ ਸਾਰਾ ਕੁਝ ਮਿਲੂ। ਔਰ ਮੇਰਾ ਖਿਆਲ ਹੈ ਇਹਨਾਂ ਦਾ ਇੰਨਾ ਯੂਨੀਕ ਮਾਈਂਡ ਹੈ ਦੋਨਾਂ ਬ੍ਰਦਰਸ ਦਾ, ਆਉਣ ਵਾਲੇ ਹੋਰ ਮਹੀਨਿਆਂ 'ਚ ਕੋਈ ਨਾ ਕੋਈ ਇਲੈਕਟ੍ਰੋਨਿਕ ਤੇ ਇਸੇ ਫੀਲਡ ਨਾਲ ਰਿਲੇਟਡ ਫਿਰ ਕੋਈ ਹੋਰ ਨਵਾਂ, ਜੇ ਪੰਜਾਬੀ 'ਚ ਕਹੀਏ ਤਾਂ ਨਵਾਂ ਸੱਪ ਕੱਢਣ।
ਬਿਲਕੁਲ, ਸਰ, ਇੱਕ ਸਵਾਲ ਹੈ ਅਹਿਮ, ਕਿੱਦਾਂ ਸੋਚ ਆਈ ਤੁਹਾਡੇ ਦਿਮਾਗ ਦੇ ਵਿੱਚ, ਕਿੱਦਾਂ ਉਜਾਗਰ ਹੋਏ ਤੁਸੀਂ ਵੀ ਕਿ ਅਸੀਂ Ludhiana ਸ਼ਹਿਰ ਦੇ ਵਿੱਚ ਪ੍ਰੀਮੀਅਰ ਜਿਹੜਾ ਹੈ ਕੰਪਿਊਟਰ ਖੋਲੀਏ?
ਦੇਖੋ, ਲੁਧਿਆਣੇ ਨਾਲ ਜੜ੍ਹਾਂ ਜੁੜੀਆਂ ਹੋਈਆਂ, ਇੱਥੋਂ ਦੇ ਜੰਮਪਲ ਆ। ਔਰ ਸਭ ਤੋਂ ਬਿਊਟੀਫੁਲ ਗੱਲ ਇਹ ਹੈ ਵੀ ਜਦੋਂ ਕਿਸੇ ਚੀਜ਼ ਦੇ ਵਿੱਚੋਂ ਲੰਘੀਦਾ ਹੈ ਨਾ, ਮੈਂ ਖੁਦ ਬੀਟੈਕ ਕੀਤੀ ਹੋਈ ਹੈ, ਗਗਨ ਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ। ਸਾਡੇ ਟਾਈਮ ਤੇ ਕੰਪਿਊਟਰਸ ਇੱਕ ਲਗਜ਼ਰੀਅਸ ਆਈਟਮ ਹੁੰਦੀ ਸੀ। ਸੋਚ ਇਹ ਸੀ ਵੀ ਇਹਨੂੰ ਨੈਸੈਸਿਟੀ ਬਣਨ ਲੱਗਿਆ ਟਾਈਮ ਨਹੀਂ ਲੱਗਣਾ। ਅਸੀਂ ਆਪਣੇ ਨਾਰਮਲ ਜਿਹੜੇ ਸਾਡੇ ਰੈਗੂਲਰ ਕਸਟਮਰਸ ਨੇ, ਜਿਹਦੇ ਵਿੱਚ ਬੱਚੇ ਵੀ ਆ ਜਾਣਗੇ, ਘਰਾਂ 'ਚ ਵਰਤੋਂ ਆਣੀ ਹੈ, ਛੋਟੇ ਛੋਟੇ ਆਫਿਸ, ਸਮਾਲ ਸਕੇਲ ਇੰਡਸਟਰੀ ਆਣੀ ਹੈ, ਤੇ ਅਸੀਂ ਕਿਉਂ ਨਾ ਇਹੋ ਜਿਹਾ ਪ੍ਰੋਡਕਟ ਇੱਥੇ ਸਾਰਿਆਂ ਵਾਸਤੇ ਡਿਸਪਲੇ ਤੇ ਲੈ ਕੇ ਆਈਏ ਕਿ ਹਰ ਬੰਦਾ ਆਵੇ, ਪਿਕ ਐਂਡ ਚੂਜ਼ ਕਰੇ, ਡਿਸਪਲੇ ਤੇ ਲੱਗਾ ਹੋਇਆ, ਟੱਚ ਐਂਡ ਫੀਲ ਕਰੇ ਤੇ ਲੈ ਕੇ ਜਾਵੇ। ਕਿਉਂਕਿ ਪਹਿਲਾਂ ਕੀ ਹੁੰਦਾ ਸੀ, ਜਿੱਦਾਂ ਤੁਸੀਂ ਪੁੱਛ ਰਹੇ ਹੋ ਵੀ ਲੋਕੀ ਚੰਡੀਗੜ੍ਹ ਜਾਂਦੇ ਸੀ, ਦਿੱਲੀ ਜਾਂਦੇ ਸੀ, ਟਾਈਮ ਕਿਹਦੇ ਕੋਲ ਹੈਗਾ ਅੱਜ ਦੀ ਡੇਟ 'ਚ? Everybody has money, ਚਾਹੇ ਉਹ ਉਹਨੇ ਕ੍ਰੈਡਿਟ ਕਾਰਡ ਤੋਂ ਸਵਾਈਪ ਕਰਨਾ ਹੈ, ਚਾਹੇ ਉਹਨੇ ਫਾਈਨਾਂਸ ਕਰਾਉਣਾ ਹੈ, ਚਾਹੇ ਉਹਨੇ ਕੈਸ਼ ਖਰਚਣਾ ਹੈ, but they need the product. So ਜਿਹੜਾ ਸਾਡਾ ਵਿਜ਼ਨ ਸੀ ਨਾ ਐਜ਼ ਅ ਪ੍ਰੀਮੀਅਰ ਕੰਪਿਊਟਰ, ਉਹ ਇਹ ਸੀ ਵੀ ਅਸੀਂ ਪ੍ਰੋਡਕਟ ਉਹਨਾਂ ਦੇ ਡੋਰ ਸਟੈਪ ਤੇ ਰੱਖ ਦਈਏ, so that time is the money right now, ਤੇ ਟਾਈਮ ਕਿਸੇ ਕੋਲ ਹੈ ਨਹੀਂ, ਪੈਸਾ ਖਰਚ ਸਕਦਾ ਹੈ। ਅੱਜ ਅਸੀਂ ਡਿਸਪਲੇ ਮਲਟੀ ਬ੍ਰਾਂਡ ਸਟੋਰਸ ਦਾ ਇੰਨਾ ਜ਼ਿਆਦਾ ਇੱਥੇ ਫਲੋ ਦੇਤਾ ਹੈ ਕੋਚਰ ਮਾਰਕੀਟ 'ਚ, ਕਿਸੇ ਨੇ ਜਿਹੜਾ ਵੀ ਬ੍ਰਾਂਡ ਲੈਣਾ ਹੈ, HP, Dell, Lenovo, ਇਸ ਮਲਟੀ ਬ੍ਰਾਂਡਸ, ਉਸ ਤੋਂ ਬਾਅਦ LG electronic showroom, ਅਸੀਂ ਉਹਨਾਂ ਨੂੰ ਉਹਨਾਂ ਦੇ ਡੋਰ ਸਟੈਪ ਤੇ ਰੱਖਤਾ। ਆਓ, come, feel the place, touch the products and ਤੁਸੀਂ ਆਪਣਾ ਬਾਈ ਕਰੋ।
ਬਿਲਕੁਲ ਬਿਲਕੁਲ ਸਰ, ਤਾਂ ਤੁਹਾਨੂੰ ਡੇਮੋ ਵੀ ਦਿਖਾ ਦਿੰਨੇ ਆ, ਗੱਲਬਾਤ ਵੀ ਕਰਾਂਗੇ। ਇਹ ਦੇਖ ਸਕਦੇ ਹੋ ਤੁਸੀਂ ਕਿ ਕੰਪਿਊਟਰ ਜਿਹੜਾ ਲੈਪਟਾਪ ਹੈ ਉਹ ਵੀ ਰੱਖਿਆ ਹੋਇਆ ਹੈ। ਸੋ ਉਹਦੇ ਬਾਰੇ ਤੁਹਾਨੂੰ ਚਾਨਣਾ ਵੀ ਪਾਉਂਦੇ ਆ। ਕੀ ਨਾਮ ਹੈ ਤੁਹਾਡਾ?
ਕਰਨ।
ਹਾਂ, ਤੇ ਕੀ ਇਹਦਾ ਡੇਮੋ ਜਿਹੜਾ ਹੈ ਕਿ ਇਹ ਕੀ ਚੀਜ਼ ਹੈ?
देखो, ये गेमिंग लैपटॉप्स में सबसे टॉप कैटेगरी लैपटॉप है, Lenovo Legion laptop. और इसके साथ हम कंज्यूमर्स को ये ऑफर कर रहे हैं कि उसमें हम लीजन की एक उनको स्क्रीन दें जिसका रिफ्रेश रेट, जिसका लैग बहुत कम है, सो that उसमें वो रियल टाइम गेमिंग एक्सपीरियंस कर सके। इसमें इंटेल और AMD दोनों में हमारे प्रोडक्ट्स अवेलेबल हैं और कस्टमर्स को लेटेस्ट प्रोसेसर्स में गेमिंग का एक्सपीरियंस देना चाहते हैं। वो आएँ यहाँ पर, गेम्स देखें, गेम्स खेलें, उसके बाद वो अपना परचेज डिसीजन लें कि उन्होंने क्या लेना है, उनको ये पसंद आएगा। इसलिए हमने सारी top of the line range display की है कि जो भी कस्टमर आता है उसको रियल टाइम एक्सपीरियंस मिले और फिर वो अपने परचेज लेने की कोशिश करें।
ਇੱਕ ਸਵਾਲ ਹੈ, ਜਿਹੜਾ ਕੰਪਿਊਟਰ ਜਿਹੜਾ ਲੁੱਕ ਹੈ, ਉਹ ਲੁੱਕ ਨੂੰ ਜਿਹੜਾ ਹੁਣ ਐ ਬਣਾ ਦਿੱਤਾ ਗਿਆ ਬਿਲਕੁਲ ਟੇਢਾ, ਕੀ ਕਾਰਨ ਇਹਦਾ, ਕੁਝ ਦੱਸ ਸਕਦੇ?
ये जो स्क्रीन आप देख रहे हो, ये स्क्रीन इसीलिए कर्व की गई है कि लोगों के आंखों पे कम स्ट्रेस पड़े। अगर वो ज़्यादा देर तक गेमिंग कर रहे हैं, उनको कम स्ट्रेस हो और उस स्ट्रेस कम होने की वजह से वो लंबा टाइम काम भी कर सकते हैं, गेमिंग भी कर सकते हैं और अपना बेटर उनकी आंखों में कोई असर नहीं पड़ेगा। और इसमें हमारा रिफ्रेश रेट इतना बढ़िया है कि कंज्यूमर को लगेगा ही नहीं कि उसने इतनी देर गेम खेली है।
ਬਿਲਕੁਲ, ਤਾਂ ਲੋਕਾਂ ਨੂੰ ਕੀ ਮੈਸੇਜ ਹੈ, ਲੋਕਾਂ ਨੂੰ ਕੀ ਕਹਿਣਾ?
देखो, Lenovo का हाइब्रिड स्टोर है ये। Lenovo के high end top gaming laptops, top content creation के लैपटॉप, स्टूडेंट्स के लिए यहाँ पर सबसे बढ़िया लैपटॉप्स Lenovo के स्टोर पे मिलते हैं। मतलब वर्ल्ड वाइड हम लीडिंग ब्रांड्स में एक हैं। तो मेरा यही रिक्वेस्ट है कि आप यहाँ आएँ, आप यहाँ एक्सपीरियंस करें कि क्या हमने आपके लिए लाया है। उसको एक्सपीरियंस के बाद फील करके उसको डिफरेंट फाइनेंस ऑप्शंस के साथ आप लें, तो सो that आपको एक बेटर चीज़ मिले, आप उसको अगले 5, 7, 10 सालों के लिए यूज़ कर सकें।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਜਿਹੜਾ ਡੇਮੋ ਵੀ ਦਿਖਾਇਆ ਗਿਆ ਤਾਂ ਉਸ ਚੀਜ਼ ਦੁਆਰਾ ਜਿਹੜਾ ਦੱਸਿਆ ਵੀ ਗਿਆ ਕਿ ਅੱਖਾਂ ਦੇ ਵਿੱਚ ਜਿਹੜਾ ਅੱਜ ਕੱਲ, ਦੱਸ ਦਈਏ ਤੁਹਾਨੂੰ ਕਿ ਅੱਜ ਕੱਲ ਜਿਹੜੇ ਬੱਚੇ ਨੇ ਉਹ ਉਹਨਾਂ ਨੂੰ 10 ਸਾਲ ਜਾਂ 5, 10 ਸਾਲ ਜਾਂ 12 ਸਾਲ, 15 ਸਾਲ ਦੀ ਉਮਰ 'ਚੋਂ ਜਿਹੜਾ ਉਹਨਾਂ ਨੂੰ ਐਨਕਾਂ ਲੱਗ ਜਾਂਦੀਆਂ ਨੇ, ਪਰ ਇਹ ਲੈਪਟਾਪ, ਇਹ ਕੰਪਿਊਟਰ ਇਦਾਂ ਦਾ ਵੈ, ਇਹਦੀ ਸਕਰੀਨ ਇਦਾਂ ਦੀ ਹੈ ਕਿ ਉਹ ਜ਼ਿਆਦਾ ਟਾਈਮ ਵੀ ਇਹਦੇ ਵਿੱਚ ਕੰਮ ਵੀ ਕਰ ਸਕਦੇ ਨੇ, ਗੇਮ ਵੀ ਖੇਡ ਸਕਦੇ ਨੇ, ਪਰ ਉਹਨਾਂ ਦੀ ਜਿਹੜੀ ਅੱਖਾਂ ਦੇ ਵਿੱਚ ਕੋਈ ਡਿਫੈਕਟ ਜਿਹੜਾ ਨਹੀਂ ਪਊਗਾ, ਕਿਉਂਕਿ ਅੱਜ ਦੀ ਟੈਕਨੋਲੋਜੀ ਜਿਹੜੀ ਹੈ ਦਿਨ ਪ ਦਿਨ ਜਿਹੜੀ ਵੱਧਦੀ ਜਾ ਰਹੀ ਹੈ। ਤਾਂ ਇਸ ਕੋਚਰ ਮਾਰਕੀਟ ਦੇ ਵਿੱਚ ਪਹੁੰਚੋ ਤਾਂ ਇਸ ਸਟੋਰ ਦੇ ਵਿੱਚੋਂ ਜਿਹੜੀ ਚੀਜ਼ਾਂ ਖਰੀਦ ਕੇ ਉਸ ਤੋਂ ਬਾਅਦ ਤੁਸੀਂ ਆਪਣੀ ਯੂਜ਼ਿੰਗ ਦੇ ਵਿੱਚ ਲੈ ਕੇ ਆ ਸਕਦੇ ਹੋ। ਦੇਖਦੇ ਰਹੋ Ludhiana Live, managing cameraman Ammy ਨਾਲ। ਧੰਨਵਾਦ।